ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ।
ਗੱਡੀ 'ਚ ਕੌਣ ਸੀ, ਕੌਣ ਕੌਣ ਸੀ?
ਥੱਲੇ ਆ ਜਾਓ, ਉੱਥੇ ਚੇਅਰਾਂ ਤੇ ਬਿਠਾ ਦਿੰਦੇ ਆ।
ਇਹ ਅਮਰੀਕ ਸਿੰਘ ਸੀਗੇ ਜੀ, ਜਿਹੜੇ ਚਾਲਕ ਸੀਗੇ, ਅਮਰੀਕ ਸਿੰਘ ਸਨ ਆਫ ਗੁਰਚਰਨ ਸਿੰਘ। ਇਸ ਗੱਡੀ ਦੇ ਵਿੱਚ ਅਮਰੀਕ ਸਿੰਘ ਦੇ ਸਮੇਤ ਪੰਜ ਫੈਮਿਲੀ ਮੈਂਬਰ ਸੀਗੇ, ਟੋਟਲੀ ਪੰਜ ਜਣੇ ਸੀਗੇ, ਜਿਨ੍ਹਾਂ ਨੂੰ ਪੰਜੇ ਇੰਜਰਡ ਹੋਏ ਨੇ। ਸਾਡੀ ਫੋਰਸ ਨੇ, ਸਾਡੀ ਟੀਮ ਨੇ ਰਾਇਲ ਹਸਪੀਟਲ ਜਿਨ੍ਹਾਂ ਨੂੰ ਐਡਮਿਟ ਕਰਾਇਆ, ਜਿੱਥੋਂ ਉਹਨਾਂ ਦੀ ਵਾਈਫ ਜਿਹੜੀ ਆ ਉਹ ਥੋੜ੍ਹਾ ਸੀਰੀਅਸ ਹੋਣ ਕਰਕੇ ਉਹਨਾਂ ਨੂੰ DMC refer ਕੀਤਾ ਗਿਆ। ਬਾਕੀ ਇਹਨਾਂ ਦੀ ਗੱਡੀ ਆ, ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ। ਗੁਰਾਇਆਂ ਦੇ ਓਵਰ ਬ੍ਰਿਜ ਤੇ, ਬੱਸ ਸਟੈਂਡ ਵਾਲਾ ਓਵਰ ਬ੍ਰਿਜ ਤੇ ਟਾਇਰ ਫਟਣ ਕਾਰਨ ਇਹ ਗੱਡੀ ਦਾ ਨੁਕਸਾਨੀ ਗਈ ਹੈ ਇਹਦੇ ਵਿੱਚ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤੋਂ ਬਚਾਇਆ। ਉਸ ਤਰ੍ਹਾਂ ਮਤਲਬ ਜਿਹੜੇ ਇੰਜਰਡ ਹੋਏ ਨੇ ਪੰਜ ਫੈਮਿਲੀ ਮੈਂਬਰ ਸਮੇਤ ਚਾਲਕ ਦੇ।
ਅੱਜ ਗੁਰਾਇਆ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਇੱਕ ਕਾਰ ਜਲੰਧਰ ਤੋਂ ਜਮਨਾ ਨਗਰ ਜਾ ਰਹੀ ਸੀ, ਜਿਸ ਦੇ ਵਿੱਚ ਚਾਰ ਲੋਕ ਸਵਾਰ ਸੀ, ਜਿਸ ਦੇ ਵਿੱਚ ਕਿ ਇੱਕ ਲੇਡੀਜ਼ ਦੇ ਜ਼ਿਆਦਾ ਸੱਟ ਲੱਗੀ ਸੀ, ਉਸ ਨੂੰ ਪਹਿਲਾਂ ਹਸਪੀਟਲ ਭੇਜ ਦਿੱਤਾ ਸੀ। ਉਸ ਤੋਂ ਬਾਅਦ ਐਸਐਸ ਦੀ ਟੀਮ ਇੱਥੇ ਆਈ ਤੇ ਬਾਕੀ ਬੰਦਿਆਂ ਨੂੰ ਵੀ ਉਹਨਾਂ ਦੀ ਗੱਡੀ ਵਿੱਚ ਬਿਠਾਲ ਕੇ ਹਸਪੀਟਲ ਚੈੱਕ ਕਰਾਉਣ ਦੇ ਲਈ ਭੇਜ ਦਿੱਤਾ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਇੱਥੇ ਬਣਾਇਆ ਵਾ, ਜਿਸ ਦੇ ਨਾਲ ਕਿ ਲੋਕਾਂ ਦੀ ਜਾਨ ਮਾਲ ਦੀ ਬਹੁਤ ਰੱਖਿਆ ਹੋ ਰਹੀ ਆ। ਦੇਖੋ, 2 ਮਿੰਟ ਦੇ ਵਿੱਚ ਇਹ ਇੱਥੇ ਪਹੁੰਚ ਗਏ ਆ, ਉਹ ਲੈ ਕੇ ਉਹਨਾਂ ਨੂੰ ਡਾਕਟਰੀ ਦੀ ਮੁੱਢਲੀ ਸਹਾਇਤਾ ਦਿਵਾਉਣ ਲਈ ਲੈ ਕੇ ਗਏ ਆ। ਬਹੁਤ ਧੰਨਵਾਦ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਕ ਦੇ ਸੱਟ ਲੱਗੀ ਸੀ ਲੇਡੀਜ਼ ਦੇ, ਉਹਨੂੰ ਪਹਿਲਾਂ ਭੇਜ ਦਿੱਤਾ, ਬਾਕੀ ਐਸਐਸ ਦੀ ਟੀਮ ਲੈ ਗਈ ਆ। Thank you ਜੀ।
ਗੱਡੀ ਇਹਨਾਂ ਦੀ ਅਸੀਂ ਕ੍ਰੇਨ ਮੰਗਵਾ ਕੇ ਜਿੱਥੇ ਕਹਿਣਗੇ ਉੱਥੇ ਉਹਨਾਂ ਦੀ ਪਹੁੰਚਾ ਦਾਂਗੇ। ਤੇ ਗੱਡੀ ਹਾਦਸਾ ਹੋਣ ਦਾ ਕਾਰਨ ਹੈ ਕਿ ਟਾਇਰ ਫਟ ਗਿਆ।
ਗੱਡੀ 'ਚ ਕੌਣ ਸੀ, ਕੌਣ ਕੌਣ ਸੀ?
ਥੱਲੇ ਆ ਜਾਓ, ਉੱਥੇ ਚੇਅਰਾਂ ਤੇ ਬਿਠਾ ਦਿੰਦੇ ਆ।